ਸ਼੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਬਗਦਾਦ ਗਏ ਜਿਹੜੀ ਇੱਕ ਪੌੜੀ ਰਾਤ ਵਾਲੀ ਰਹਿ ਗਈ ਸੀ ਉਹਨੂੰ ਪੂਰੀ ਕਰਦੇ ਜਦੋਂ ਬਗਦਾਦ ਗਏ ਬਗਦਾਦ ਉਹ ਸ਼ਹਿਰ ਹੈ ਜਿਹੜਾ ਪੀਰਾਂ ਦਾ ਘੜ ਖਵਾਉਂਦਾ ਹੈ ਤਾਈਓ ਭਾਈ ਗੁਰਦਾਸ ਜੀ ਨੇ ਕਿਹਾ ਘੜ ਬਗਦਾਦ ਨਵਾਏ ਕੈ ਪੀਰਾਂ ਦਾ ਘੜ ਸੀ ਬਗਦਾਦ ਜਦੋਂ ਬਾਦਸ਼ਾਹ ਬਗਦਾਦ ਗਏ ਔਰ ਧੰਨ ਗੁਰੂ ਨਾਨਕ ਦੇ ਮਹਾਰਾਜ ਨੇ ਬਗਦਾਦ ਦੇ ਬਾਹਰ-ਬਾਰ ਜਾ ਕੇ ਡੇਰਾ ਕੀਤਾ ਇਹ ਤੇ ਸੁੰਨੀਆਂ ਦਾ ਇਲਾਕਾ ਹੈ ਤੁਹਾਨੂੰ ਪਤਾ ਹੈ ਬਗਦਾਦ ਜਿਹੜੇ ਨੇ ਉਹ ਸਾਰੇ ਸੁੰਨੀ ਨੇ ਜਦੋਂ ਉੱਥੇ ਬਾਦਸ਼ਾਹ ਨੇ ਬਾਰ ਬਾਰ ਡੇਰਾ ਕੀਤਾ ਭਾਈ ਗੁਰਦਾਸ ਜੀ ਲਿਖਦੇ ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀਆ ਅਸਥਾਨਾ ਸ਼ਹਿਰ ਤੋਂ ਬਾਹਰ ਬਾਰ ਡੇਰਾ ਲਾ ਲੇ ਬਹਿ ਗਏ ਇੱਕ ਬਾਬਾ ਆਕਾਲ ਰੂਪ ਪਰ ਪੜੋ ਇੱਕ ਬਾਬਾ ਤੋਡੀ ਆਵਾਜ਼ ਆਉਣੀ ਚਾਹੀਦੀ ਇੱਕ ਬਾਬਾ ਕਾਲ ਰੂਪ ਇੱਕ ਬਾਬਾ ਦੂਜਾ ਰਵਾਬੀ ਮਰਦਾਨਾ ਦੂਜਾ ਰਵਾਬੀ ਮਰ ਹੁਣ ਵਿਖਿਓ ਨਾਮ ਦੀ ਸ਼ਕਤੀ ਦਿੱਤੀ ਬਾਗ ਨਿਵਾਜ ਕਰ ਸੁਨ ਸਮਾਨ ਹੋ ਆ ਜਹਾਨਾ ਜਦੋਂ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ ਨਾ ਸਵੇਰ ਦਾ ਪੂਰੇ ਬਗਦਾਦ ਦੇ ਲੋਕ ਸੁੱਤੇ ਨੇ ਅਜੇ ਨਵਾਜ਼ ਅਦਾ ਹੋਣੀ ਹੈ ਅੰਮ੍ਰਿਤ ਵੇਲਾ ਹੋਇਆ ਪਾਦਸ਼ਾਹ ਨੇ ਕਿਹਾ ਮਰਦਾਨਿਆਂ ਰਵਾਬ ਛੇੜ ਆਪਾਂ ਖੁਦਾ ਦੀ ਬੰង ਲਈ ਭਾਈ ਮਰਦਾਨੇ ਰਵਾਬ ਛੇੜੀ ਪਾਦਸ਼ਾਹ ਬਗਦਾਦ ਦੇ ਬਾਹਰ ਬੈਠਿਆਂ ਬੋਲੇ ਇੱਕ ਓਂਕਾਰ ਸਤਨਾਕੋ ਇੱਕ ਓਮ ਸਤਨ ਉੱਚੀ ਸੁਰਤ ਕੋ ਇੱਕ ਓਮ ਕਾਂ ਸਤ ਆ ਰਿਹਾ ਜਿਨਨੇ ਕਾਜੀ ਹਾਜੀ ਇਕੱਠੇ ਹੋ ਗਏ ਉਸੇ ਪਾ ਜਿਨਨੇ ਪੀਰ ਸਾਥ ਇਕੱਠੇ ਹੋ ਗਏ ਉਸੇ ਪਾ ਕੌਣ ਗਾ ਰਿਹਾ ਦਿੱਤੀ ਬਾਗ ਨਿਵਾਜ ਕਰ ਸੁਨ ਸਮਾਨ ਹੋ ਆਜਹਨ ਸੁਨ ਮਨ ਨਗਰੀ ਪਈ ਦੇਖ ਪੀਰ ਵਿਆਹ ਹੈ ਰਾਨਾ ਸਭ ਤੋਂ ਵੱਡਾ ਪੀਰ ਦਸਤਗੀਰ ਹੈਰਾਨ ਹੋ ਗਿਆ ਇਹ ਗੌਣ ਵਾਲੇ ਨੇ ਨਗਰੀ ਸੁਣ ਕਰ ਦਿੱਤੀ ਸ਼ਬਦ ਦੀ ਇੰਨੀ ਵੱਡੀ ਤਾਕਤ ਲੋਕ ਸੁੰਨ ਹੋ ਗਏ ਸੁਣ ਕੇ ਉਹ ਇਕੱਠੇ ਹੋ ਕੇ ਆਏ ਪੀਰ ਦਸਤਗੀਰ ਨੇ ਆਪਣੇ murid ਕੱਲੇ ਜਾਓ ਪੁੱਛੋ ਕੌਣ ਹੈ ਉਹਨਾਂ ਜਾ ਕੇ ਦੱਸਿਆ ਕਹਿੰਦੇ ਜੀ ਕੋਈ ਗੁਰੂ ਨਾਨਕ ਸਾਹਿਬ ਆਏ ਨੇ ਅਕਾਲ ਰੂਪ ਕਲਯੁਗ ਦੇ ਅਵਤਾਰ ਨਾਲ ਉਹਨਾਂ ਦੇ ਭਾਈ ਮਰਦੰਨੇ ਉਹ ਗਾ ਰਹੇ ਨੇ ਪੁੱਛਿਆ ਪੀਰ ਦਸਤਗੀਰ ਨੇ ਕੌਣ ਹੈ ਇਹਦਾ ਘਰਾਣਾ ਕੌਣ ਹੈ ਉਹ ਦੱਸਣ ਵਾਲਿਆਂ ਕਹਿੰਦੇ ਜੀ ਗੁਰੂ ਨਾਨਕ ਆਏ ਨੇ ਪੀਰ ਦਸਤਗੀਰ ਨੇ ਕਿਹਾ ਉਸ ਨਾਨਕ ਨੇ ਬਗਦਾਦ ਵਿੱਚ ਆ ਕੇ ਦੋ ਗੱਲ ਦੀਆਂ ਕੀਤੀਆਂ ਨੇ ਇਸੇ ਵਕਤ ਪੀਰ ਮুরিਦ ਕਾਜੀ ਇਕੱਠੇ ਕਰੋ ਬਾਬੇ ਨਾਨਕ ਨੂੰ ਹੁਣੇ ਇਸ ਵਕਤ ਤਲਬ ਕੀਤਾ ਜਾਏਗਾ ਗਲਤੀਆਂ ਕਿਹੜੀਆਂ ਨੇ ਪਹਿਲੀ ਗੱਲ ਬਗਦਾਦ ਦੇ ਅੰਦਰ ਨਵਾਜ਼ ਦੇ ਵਕਤ ਉਹਨਾਂ ਕਿਸੇ ਹੋਰ ਦਾ ਕਲਾਮ ਪੜਿਆ ਤੇ ਦੂਜੀ ਗੱਲ ਸਾਡੇ ਬਗਦਾਦ ਵਿੱਚ ਸਾਜ਼ ਮਨਾਉਣਾ ਵਜਾਉਣਾ ਮਨ ਹੈ ਉਹ ਰਵਾਬ ਵਜਾ ਕੇ ਕਰ ਰਿਹਾ ਇੱਥੇ ਸਾਜ਼ ਨਾਲ ਗਾਉਣਾ ਸਾਜ਼ ਵਜਾਉਣਾ ਮਨਾ ਹੈ ਉਹ ਸਾਜ਼ ਵਜਾ ਕੇ ਕਰ ਰਿਹਾ ਇਕੱਠੇ ਹੋ ਗਏ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਆਇਆ ਇਥੋਂ ਤੱਕ ਦੇ ਹਾਸ ਵਿੱਚ ਲਿਖਿਆ ਹੈ ਹੱਥਾਂ ਵਿੱਚ ਵੱਟੇ ਪਕੜੇ ਹੋਏ ਨੇ ਪੀਰ ਦਸਤਗੀਰ ਨੇ ਕਿਹਾ ਜਦੋਂ ਮੈਂ ਇਸ਼ਾਰਾ ਕਰਾਂ ਪੱਥਰ ਮਾਰ ਮਾਰ ਕੇ ਮਾਰ ਦੇਣੇ ਬਾਬੇ ਨਾਲ ਪਰ ਕਿਹਦੇ ਵਿੱਚ ਤਾਕਤ ਹੈ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੱਥਰ ਮਾਰ ਸਕੇ ਕਿਉਂਕਿ ਸਤਗੁਰ ਅਗੰਗ ਆਗਾਦ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ ਗੁਰੂ ਨਾਨਕ ਦੀ ਝਾਲ ਕੋਈ ਝਲ ਨਹੀਂ ਸਕਦਾ ਗੁਰੂ ਨਾਨਕ ਸਾਹਿਬ ਮਹਾਰਾਜ ਵਰਤੱਖ ਰੱਬ ਨਰੰਕਰ ਰੂਪ ਨੇ ਬਾਬੇ ਨਾਨਕ ਅਕੇ ਤਾਂ 3300 ਸਾਲ ਦੀ ਉਮਰ ਦੇ ਜੋਗੀ ਰਿਧੀਆਂ ਸਿਧੀਆਂ ਤਰਾਮਾਤਾਂ ਵਾਲੇ ਜਿਹੜੇ ਖੜੇ ਖਲੋਤੇ ਮੰਤਰ ਪੜ੍ਹ ਕੇ ਰੂਪ ਬਦਲ ਲੈਂਦੇ ਸੀ ਉਹਨਾਂ ਦੀ ਪੇਸ਼ ਨਹੀਂ ਚੱਲੀ ਗੁਰੂ ਨਾਨਕ ਸਾਹਿਬ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਚਾਲ ਕੌਣ ਚੱਲ ਸਕਦਾ ਹੈ ਉਹ ਭਾਗਾਂ ਵਾਲਿਓ ਮੇਰੇ ਮਨ 'ਚ ਸਵੇਰੇ ਹੀ ਸੁਣਦਿਆਂ ਇਹ ਵਿਚਾਰ ਆਈ ਇਹ ਸੱਚੇ ਬਾਦਸ਼ਾਹ ਇਹ ਤੇਰੇ ਤੋਂ ਵੱਡੀ ਹੋਰ ਕੋਈ ਕਰਾਮਾਤ ਕਰ ਨਹੀਂ ਸਕਦਾ ਆ ਵੀ ਤੇਰੀ ਬਖਸ਼ਿਸ਼ ਹੈ ਕਿ ਤੇਰੀ ਨਦਰ ਕਿਰਪਾ ਨਾਲ ਦੇਸ਼ ਦੇ ਰਾਜੇ ਦੇ ਮਨ ਵਿੱਚ ਐਸੀ ਸਮਤ ਬੱਜੀ ਹੈ ਉਹਨੇ ਉੱਠ ਕੇ ਸਵੇਰੇ ਕਹਿ ਦਿੱਤਾ ਨਾ ਤੇ ਨੇ ਕਾਨੂੰਨ ਰੱਦ ਹੈ ਇਹ ਮੇਰੇ ਗੁਰੂ ਨਾਨਕ ਸਾਹਿਬ ਦੀ ਨਜ਼ਰ ਹੋਈ ਹੈ ਐਵੇਂ ਕੋਈ ਬੰਦਾ ਕਵੇ ਜੀ ਅਸੀਂ ਇੰਧਰ ਆ ਲੈ ਅਸੀਂ ਨਹੀਂ ਕਰਾਏ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਨਦਰ ਹੈ ਹਰ ਸਿੱਖ ਦੀ ਅਰਦਾਸ ਸੀ ਪਾਤਸ਼ਾ ਜੇ ਬਾਵਰ ਨੂੰ ਜਾਬਰ ਕਹਿ ਸਕਦਾ ਤੂੰ ਕਹਿ ਸਕਦਾ ਤੇ ਤੇਰੀ ਜ਼ੁਬਾਨ ਦਾ ਬੋਲ ਬਾਬਰ ਨੂੰ ਬਦਲ ਸਕਦਾ ਇਹ ਤੇ ਗੱਲ ਹੀ ਕੁਛ ਨਹੀਂ ਇਹ ਕੀ ਹੈ ਗੁਰੂ ਨਾਨਕ ਬਦਲ ਦਿੰਦੇ ਨੇ ਖੈਰ ਸਤਿਗੁਰੂ ਸਭ ਦਾ ਭਲਾ ਕਰਨ ਆਪਾਂ ਕਿਸੇ ਅਹੰਕਾਰ ਵਿੱਚ ਕੋਈ ਘੋਰ ਆਲੇ ਦੁਆਲੇ ਗੱਲਾਂ ਨਹੀਂ ਕਰਨੀਆਂ ਸ਼ੁਕਰਾਨਾ ਕਰਨਾ ਸਿੱਖ ਕਦੇ ਹੰਕਾਰੀ ਨਹੀਂ ਹੁੰਦਾ ਜਿਹੜੇ ਲੋਕ ਜਿੱਤ ਦੇ ਜਸ਼ਨ ਢੋਲ ਵਜਾ-ਵਜਾ ਕੇ ਕਰਦੇ ਨੇ ਜਿੱਦਣ ਹਾਰ ਗੱਲ ਪੈਂਦੀ ਹਾਰਟ ਅਟੈਕ ਵੀ ਉਹਨਾਂ ਨੂੰ ਹੁੰਦਾ ਇਸ ਲਈ ਸਿੱਖ ਕਦੇ ਹੰਕਾਰੀ ਨਹੀਂ ਹੁੰਦਾ ਉਹ ਹਰ ਸੁੱਖ ਵਿੱਚ ਸ਼ੁਕਰਗੁਜ਼ਾਰ ਰਹਿੰਦਾ ਹੈ ਰੱਬ ਦਾ ਉਹ ਕਦੇ ਘਮੇਂਦਾ ਨਹੀਂ ਕਰਦਾ ਇੱਥੋਂ ਤੱਕ ਮੇਰੇ ਦਸਮ ਪਾਤਸ਼ਾਹ ਨੇ 14 ਜੰਗਾਂ ਜਿੱਤੀਆਂ ਜੰਗ ਜਿੱਤਣ ਤੋਂ ਬਾਅਦ ਕਲਗੀਧਰ ਪਾਤਸ਼ਾਹ ਦਾ ਕੀ ਕਹਿਣਾ ਹੈ ਜੁਗ ਜੁਦ ਜਿੱਤੇ ਇਨਹੀ ਕੇ ਪ੍ਰਸਾਦ ਇਹ ਥੋੜੀ ਕਿ ਮੈਂ ਜਿੱਤ ਲੈ ਜਦੋਂ ਗੱਲ ਫਤਿਹ ਦੀ ਆਈ ਜਦੋਂ ਗੱਲ ਜਿੱਤ ਦੀ ਆਈ ਉਦੋਂ ਪਾਤਸ਼ਾਹ ਨੇ ਕਿਹਾ ਨਾ ਖਾਲਸਾ ਮੇਰਾ ਹੈ ਨਾ ਜਿੱਤ ਮੇਰੀ ਐ ਉਹ ਦੁਨੀਆਂ ਦੇ ਲੋਕੋ ਖਾਲਸਾ ਵੀ ਵਾਹਿਗੁਰੂ ਦਾ ਤੇ ਜਿੱਤ ਵੀ ਵਾਹਿਗੁਰੂ ਦੀ ਤਾਂ ਕਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਪੱਥਰ ਲੈ ਕੇ ਆ ਗਏ ਬਗਦਾਦ ਦੇ ਪੀਰੋ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆ ਗਏ ਜਦੋਂ ਮਰੀਦਾਂ ਜਾ ਕੇ ਕਿਹਾ ਬਾਬਾ ਨਾਨਕ ਆਇਆ ਤੇ ਫਿਰ ਨਾਲ ਦਸਤਗੀਰ ਵੀ ਆ ਗਿਆ ਬਾਦਸ਼ਾਹ ਨੇ ਹੁਣ ਜਿਹੜੀ ਬਾੰਗ ਦਿੱਤੀ ਸਾਰਿਆਂ ਨੂੰ ਇਕੱਠੇ ਕਰਕੇ ਉਹ ਬੜੀ ਅਨੋਖੀ ਸੀ ਜਦੋਂ ਸਾਰੇ ਇਕੱਠੇ ਹੋ ਗਏ ਨਾ ਇਸ ਤਰ੍ਹਾਂ ਜਿਹਾ ਉਹਨਾਂ ਨੂੰ ਇਹ ਸੀ ਫਿਰ ਵਾਬ ਨਾਲ ਕਿਉਂ ਗਾਉਂਦੇ ਨੇ ਜਿਹੜੀ ਗੱਲ ਅਗਲੀ ਕਹੀ ਉਹ ਤਾਂ ਫਿਰ ਸਾਰੇ ਪੀਰ ਦਸਤਗੀਰ ਵਰਗੇ ਛੋਟੇ ਵੱਡੇ ਪੀਰ ਹਿੱਲ ਗਏ ਨਾ ਬਾਦਸ਼ਾਹ ਨੇ ਫਿਰ ਕੀ ਕਿਹਾ ਸੁਣੋ ਹਜ਼ੂਰ ਨੇ ਉੱਚੀ ਸੁਰ ਵਿੱਚ ਬਾੰਗ ਦਿੱਤੀ ਬਾਤਲ ਬਦਾਲ ਲੱਖ ਆਗਸਤ ਆਗਾਸ ਬੜਾ ਓੜ ਕੋੜ ਕਪਾਲ ਥਕੇ ਵੇਦ ਕਹਨੇ ਗਵਾਤ ਦਸਤ ਗੀਤਾਂ ਐ ਗੁੱਸੇ ਚ ਆ ਗਿਆ ਜਿਵੇਂ ਸੱਪ ਨੇ ਡੰਗ ਲਿਆ ਉਹਦੇ ਸੀਨੇ ਦੇ ਸੱਪ ਲਟਣ ਲੱਗ ਪਏ ਉਹਨਾਂ ਕਹਾਂ ਬਾਬਾ ਤੂੰ ਤੀਜੀ ਗਲਤੀ ਕਰ ਲਈ ਐ ਤੂੰ ਕੱਲਾ ਰਵਾਬ ਨਾਲ ਗਾਇਆ ਨਹੀਂ ਤੂੰ ਸਾਡੇ ਇਸਲਾਮ ਦੇ ਖਿਲਾਫ ਵੀ ਬੋਲ ਪਿਆ। ਪਾਤਸ਼ਾਹ ਨੇ ਕਿਹਾ ਨਹੀਂ ਤੁਹਾਨੂੰ ਭਲੇਖਾ ਹੈ। ਕਹਿੰਦਾ ਜੀ ਭਲੇਖਾ ਕਿਉਂ ਹੈ? ਸਾਡੇ ਰੱਬ ਨਾਲ ਨੇ ਕਿਹਾ 14 ਲੋਕ ਨੇ 14 ਤਬਕ। 7 ਪਤਾਲ 7 ਆਕਾਸ਼ ਤੇ ਬਾਬਾ ਤੂੰ ਲੱਖਾਂ ਹੀ ਲੱਖਾਂ ਕਹੀ ਜਾਂਨੇ। ਇਹ ਤਾਂ ਸਾਡੇ ਧਾਰਮਿਕ ਗ੍ਰੰਥ ਦੇ ਉਲਟ ਹੈ। ਸਾਡੇ ਸ਼ਹਿਰ ਵਿੱਚ ਬਹਿ ਕੇ ਸਾਡੇ ਖਿਲਾਫ ਕਹਿਣਾ ਹੈ। ਸਾਡਾ ਰੱਬ ਕਹਿੰਦਾ 14 ਨੇ ਤੂੰ ਖਾਂ ਕਹਿੰਦਾ ਕਿ ਪਾਤਾਲਾ ਪਾਤਾਲ ਲੱਖ ਆਕਾਸਾਂ ਆਕਾਸ਼ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਤੁਹਾਨੂੰ ਭਲੇਖ ਹੈ ਤੁਹਾਡੇ ਹਜਰਤ ਮੁਹੰਮਦ ਸਾਹਿਬ ਨੇ ਸਹੀ ਕਿਹਾ ਗਲਤ ਨਹੀਂ ਕਿਹਾ ਸਾਰੇ ਮੁਸਲਮਾਨ ਸ਼ਾਂਤ ਹੋ ਗਏ ਇੱਕਦਮ ਕਹਿੰਦੇ ਬਾਦਸ਼ਾਹ ਦਾ ਸਹੀ ਕਹਿਣ ਲੱਗ ਪਏ ਸਤਿਗੁਰਾਂ ਕਿਹਾ ਭਾਈ ਹਜਰਤ ਸਾਹਿਬ ਨੇ ਸਹੀ ਕਿਹਾ ਹਜਰਤ ਮੁਹੰਮਦ ਸਾਹਿਬ ਨੇ ਉਨ੍ਹਾਂ ਗਲਤ ਨਹੀਂ ਕਿਹਾ ਉਹਨਾਂ ਕਿਹਾ 14 ਲੋਕ ਨੇ ਸਤ ਪਤਾਲ ਸਦਾ ਆਕਾਸ਼ 14 ਤਬਕ ਨੇ ਪਾਦਸ਼ਾਹ ਕਹਿੰਦੇ ਉਹਨਾਂ ਸੱਚ ਗਹਿ ਹੈ ਪਰ ਮੈਂ ਵੀ ਸੱਚ ਕਹਿ ਰਿਹਾ ਪਤਾ ਕਿਉਂ ਉਹ ਜਿੰਨੇ حضرت ਮੁਹੰਮਦ ਸਾਹਿਬ ਨੂੰ ਨਜ਼ਰ ਆਇਓ ਨਹੀਂ ਕਹਿੰਦੇ ਜਿੰਨੇ ਮੈਨੂੰ ਨਜ਼ਰ ਆਦੇ ਮੈਂ ਕਹਿੰਦਿਆ ਗਲਤ ਕੋਈ ਵੀ ਨਹੀਂ ਜਿੰਨੇ حضرت ਮੁਹੰਮਦ ਸਾਹਿਬ ਨੂੰ ਨਜ਼ਰ ਆਏ ਉਹ ਨਹੀਂ ਕਹਿੰਦੇ ਉਮਤ ਨੂੰ ਉਹਨਾਂ ਨੂੰ 14 ਨਜ਼ਰ ਆਇਓ ਨਹੀਂ 14 ਬੋਲ ਦਿੱਤੇ ਮੈਨੂੰ ਲੱਖਾਂ ਹੀ ਦਿਸ ਰਹੇ ਨੇ ਕੁਦਰਤ ਵਿੱਚ ਮੈਂ ਲੱਖਾਂ ਹੀ ਕਹਿ ਰਿਹਾ ਨਾ ਹਜਰਤ ਮੁਹੰਮਦ ਸਾਹਿਬ ਨੇ ਗਲਤ ਕਿਹਾ ਨਾ ਮੈਂ ਗਲਤ ਕਿਹਾ ਤੁਸੀਂ ਲੋਕ ਸੋਚਣ ਵਾਲੇ ਗੱਲ ਸੋਚ ਰਹੇ ਦਸਤਗੀਰ ਦੀ ਅੱਖਾਂ ਚੁੱਕ ਗਈਆਂ ਹੁਣ ਦਸਤਗੀਰ ਪੀਰ ਬੋਲਿਆ ਕਹਿੰਦਾ ਬਾਬਾ ਸਿੱਧ ਕਰ ਸਕਦੇ ਬੇ ਲੱਖਾਂ ਪਤਾਲ ਆਕਾਸ਼ ਹੈ ਸਿੱਧ ਕਰ ਸਕਦੇ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਲਾਨ ਕਰਕੇ ਕਿਹਾ ਸਿੱਧ ਕਰ ਸਕਦੇ ਇੱਕ ਵਾਰ ਆਖੋ ਸਤਨਾਮ ਸ੍ਰੀ ਬਾਬਾ ਦਿਖਾ ਸਕਦੇ ਲੱਖਾਂ ਪਤਾਲ ਆਕਾਸ਼ ਵਿਖਾ ਸਕਦੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵਿਖਾ ਸਕਦੇ ਬਈ ਹੁਣ ਜਿਨ੍ਹਾਂ ਦੇ ਹੱਥ ਵਿੱਚ ਬੱਟੇ ਸੀ ਨਾ ਟਿਕ ਪਏ ਇਹ ਤਾਂ ਵਿਖਾਉਣ ਤੇ ਆ ਗਏ ਨੇ ਇਹ ਤਾਂ ਇਸ ਚੈਲੰਜ ਨੂੰ ਮੰਨ ਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿ ਮੈਂ ਵਿਖਾ ਸਕਦੇ ਸਹਿਬ ਨੇ ਕਿਹਾ ਵਿਖਾ ਸਕਨੇ ਔਰ ਦਸ ਗੀਰ ਇੱਕ ਸ਼ਰਤ ਹੈ ਮੇਰੀ ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੋਰੇ ਬਿਠਾ ਦੇ ਉਹਨੂੰ ਦਿਖਾ ਦੰਦ ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੋਰੇ ਬਿਠਾ ਦੇ ਮੈਂ ਉਹਨੂੰ ਵਿਖਾ ਸਕਦਾ ਲੱਖਾਂ ਪਤਾਲ ਆਕਾਸ਼ ਬੜੀ ਵੱਡੀ ਕਰਾਮਾਤੀ ਜੀ ਵੀਰ ਦਸਤਗੀਰ ਨੇ ਆਪਣੇ ਸੰਕੜੇ muridਾਂ ਚੇਲਿਆਂ ਵੱਲ ਨਜ਼ਰ ਮਾਰੀ ਕਿਹਦੇ ਤੇ ਵਿਸ਼ਵਾਸ ਕਰਾਂ ਕਿਹਦੇ ਤੇ ਵਿਸ਼ਵਾਸ ਕਰਾਂ ਫੈਸਲਾ ਪਤਾ ਕੀ ਕੀਤਾ ਉਹਨੇ ਆਪਣੇ ਬੇਟੇ ਦੀ ਬਾਹ ਪਕੜ ਕੇ ਸਾਰਿਆਂ 'ਚੋਂ ਮੋਹਰੇ ਬਿਠਾਤਾ ਮੇਰੇ ਬੇਟੇ ਨੂੰ ਬਿਠਾ ਦਿਓ ਮੈਨੂੰ ਵਿਸ਼ਵਾਸ ਹੈ ਮੇਰੇ ਆਪਣੇ ਪੁੱਤ ਤੇ ਹੋਰ ਨਹੀਂ ਕਿਸੇ ਤੇ ਮੈਨੂੰ ਆਪਣੇ ਬੇਟੇ ਤੇ ਵਿਸ਼ਵਾਸ ਹੈ ਮੈਂ ਸਭ muridਾਂ ਨਾਲੋਂ ਆਪਣੇ ਬੇਟੇ ਤੇ ਵਿਸ਼ਵਾਸ ਕਰਦਾ ਇਹਨੂੰ ਵਿਖਾ ਦਿਓ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਿਆ ਮੋਰੇ ਬਿਠਾਉ ਉਹਨੂੰ ਪਾਤਸ਼ਾਹ ਨੇ ਕਿਹਾ ਬੇਟਾ ਅੱਖਾਂ ਬੰਦ ਕਰ ਜੋ ਅਸੀਂ ਕਮਾਂਗੇ ਉਸ ਤਰ੍ਹਾਂ ਕਰ ਸਾਹਮਣੇ ਪੀਰ ਦਸਤਗੀਰ ਦਾ ਬੇਟਾ ਬਹਿ ਗਿਆ ਬਸ ਅੱਖਾਂ ਬੰਦ ਕਰਨ ਦੀ ਧੀਰ ਸੀ ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੋ ਸੁਰ ਵਿੱਚ ਕਿਹਾ ਇੱਕ ਓੰਕਾਰ ਸਤਨਾਮ ਸੀ ਸੁਰਤ ਪੀਰ ਦਸਤਗੀਰ ਦੇ ਬੇਟੇ ਦੀ ਜੁੜੀ ਪਾਤਸ਼ਾ ਉਹਦੇ ਸਾਹਮਣੇ ਸਰੀਰ ਉਹਦਾ ਉੱਥੇ ਪਿਆ ਉਹਦੀ ਸੁਰਤ ਨੂੰ ਚੁੱਕ ਕੇ ਲੈ ਗਏ ਪਾਤਾਲਾਂ ਬਾਦਾਲ ਲੱਖ ਆਕਾਸਾਂ ਆਗਾਸ ਪਾਤਾਲਾਂ ਬਾਦਾਲ ਲੱਖ ਆਕਾਸਾਂ ਆਗਾਸ ਨਾਲ ਲੀਤਾ ਬੇਟਾ ਪੀਰ ਦਾ ਅੱਖੀਂ ਮੀਟ ਗਿਆ ਹਵਾਈ ਪਰ ਕੱਚ ਕੌਲ ਪ੍ਰਸ਼ਾਦ ਦਾ ਧਰੋਂ ਪਤਲੋਂ ਲਈ ਕੜਾਹੀ ਜਹਰ ਕਲਾ ਨਾ ਛਪੈ ਛਪਾਈ ਅੱਜ ਕਲਾ ਜਹਰ ਕਰਦੀ ਬਾਦਸ਼ਾਹ ਨੇ ਛਪਾਈ ਨਹੀਂ ਜੋ ਲੱਖਾਂ ਪਤਾਲ ਆਕਾਸ਼ ਇੱਕੋ ਅਖਫਰਕ ਵਿੱਚ ਸਭ ਦੇ ਖਲਾਈ ਅੱਖ ਫੁਰਕ ਵਿੱਚ ਸਭ ਦਿਖ ਲਾਇ ਥੋੜੇ ਮਿੰਟਾਂ ਬਾਅਦ ਜਦੋਂ ਸਰੀਰ ਵਿੱਚ ਸੁਰਤਾ ਹੀ ਨਾ ਪਾਤਸ਼ਾਹ ਨੇ ਗਿਆ ਦਸਤਗੀਰ ਪੁੱਛ ਆਪਣੇ ਬੇਟੇ ਤੋਂ ਉਹ ਵੀਰ ਦਸਤਗੀਰ ਦਾ ਬੇਟਾ ਕੁਝ ਦੱਸਣ ਦੇ ਯੋਗ ਹੀ ਨਹੀਂ ਤੇ ਉਹਦੀਆਂ ਅੱਖਾਂ 'ਚੋਂ ਨੀਰ ਝਲ ਰਿਹਾ ਸੀ ਇਸ ਤਰ੍ਹਾਂ ਨੀਰ ਡਲ ਡਲ ਪੈਂਦਾ ਹੈ ਚਿਹਰਾ ਸੁਰਖ ਲਾਲ ਹੈ ਉਹਨੇ ਇੱਕੋ ਗੱਲ ਹੱਥ ਚੁੱਕ ਕੇ ਕਹੀ ਗੁਰੂ ਨਾਨਕ ਖੁਦਾ ਹੈ ਖੁਦਾ ਹੈ ਅੱਲਾ ਹੈ ਸਭ ਪੈਗਾਮ ਜਿੰਨੇ ਉਮਤ ਸੁਣ ਰਹੀ ਸੀ ਹੈਰਾਨ ਹੋ ਗਏ ਔਰ ਸਾਹ ਸੰਗਤ ਉਹ ਪੀਰ ਦਸਤਗੀਰ ਦਾ ਬੇਟਾ ਇੱਕੋ ਗੱਲ ਕਹਿੰਦਾ ਹੈ ਗੁਰੂ ਨਾਨਕ ਕੱਲਾ ਹੈ ਅੱਲਾ ਹੈ ਅੱਲਾ ਹੈ ਪੂਰਾ ਬਗਦਾਦ ਕੂੰਜ ਉਠਿਆ ਔਰ ਸਾਹ ਸੰਗਤ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਝੁੱਕ ਕੇ ਬਗਦਾਦ ਦੇ ਵੱਡੇ ਵੱਡੇ ਪੀਰ ਵੀ ਕਹਿੰਦੇ ਨੇ ਬਾਬਾ ਨਾਨਕ ਤੂੰ ਜ਼ਾਹਰ ਪੀਰ ਐ ਤੂੰ ਜਗਤਗੁਰ ਬਾਬਾ ਜ਼ਾਹਰ ਪੀਰ ਜਗਤਗੁਰ ਬਾਬਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਦੀ ਆਵਾਜ਼ ਨਾਲ ਪੂਰਾ ਬਗਦਾਦ ਸ਼ਹਿਰ ਪੁੱਜ ਗਿਆ ਸਾਧ ਸੰਗਤ ਜਿਸ ਪਾਤਸ਼ਾਹ ਨੂੰ ਮੰਦਰਾਂ ਵਿੱਚ ਮਸੀਤਾਂ ਵਿੱਚ ਮੱਕੇ ਵਿੱਚ ਪੂਜਿਆ ਗਿਆ ਤੁਸੀਂ ਭਗਾਂ ਵਾਲੇ ਹੋ ਉਸ ਗੁਰੂ ਦੀ ਸਿੱਖੀ ਦੇ ਵਿੜੇ ਵਿੱਚ ਤੁਹਾਡਾ ਜਨਮ ਹੋਇਆ ਅਰਦਾਸ ਕਰਿਓ ਪਾਤਸ਼ਾਹ ਸਾਡਾ ਇਹ ਜੀਵਨ ਜਨਮ ਸਿੱਖੀ ਵਿੱਚ ਰਹਿੰਦਿਆਂ ਸਫਲ ਹੋਵੇ